ਅਸੀਂ ਇਸ ਵਕਤ ਖੜੇ ਆ ਮੋਗੇ ਦੇ ਵਿੱਚ ਕ੍ਰਿਕਟਰ ਹਰਮਨਪ੍ਰੀਤ ਕੌਰ, ਜਿਹੜੀ ਕਿ ਸਿਰਫ ਮੋਗੇ ਦੀ ਨਹੀਂ ਬਲਕਿ ਪੂਰੇ ਦੇਸ਼ ਦਾ ਮਾਣ ਬਣ ਚੁੱਕੀ ਹੈ, ਔਰ ਪਿਛਲੇ ਦਿਨੀ ਉਹਨਾਂ ਵੱਲੋਂ ਜਿਹੜਾ ਕ੍ਰਿਕਟ ਦਾ ਵੂਮਨ ਕ੍ਰਿਕਟ ਦਾ ਵਰਲਡ ਕੱਪ ਜਿੱਤਿਆ ਗਿਆ ਉਹਨਾਂ ਦੀ ਅਗਵਾਈ ਦੇ ਵਿੱਚ, ਤੇ ਬੜੇ ਪ੍ਰਾਊਡ ਮੂਮੈਂਟਸ ਜਿਹੜੇ ਉਹ ਮੋਗੇ ਲਈ ਵੀ, ਪੂਰੇ ਪੰਜਾਬ ਲਈ ਵੀ ਤੇ ਪੂਰੇ ਹਿੰਦੁਸਤਾਨ ਲਈ ਉਹਨਾਂ ਵੱਲੋਂ ਪੈਦਾ ਕੀਤੇ ਗਏ। ਸੋ ਅੱਜ ਅਸੀਂ ਉਹਨਾਂ ਦੇ ਘਰ ਆਏ ਸੀਗੇ, ਇੱਥੇ ਆ ਕੇ ਦੇਖਿਆ ਕਿ ਜਿਹੜਾ ਉਹਨਾਂ ਦੇ ਘਰ ਨੂੰ ਰਾਹ ਜਾ ਰਿਹਾ, ਤੁਸੀਂ ਦੇਖ ਸਕਦੇ ਹੋ। ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਇੱਕ ਵਾਰੀ ਉਧਰ ਬੋਰਡ ਵੱਲ ਜਿਹੜਾ ਹੈਗਾ ਉਹ ਕੈਮਰਾ ਘੁਮਾਉਣਗੇ, ਤੇ ਤੁਸੀਂ ਦੇਖ ਸਕਦੇ ਹੋ ਕਿ ਕਿੰਨੀਆਂ ਝਾੜੀਆਂ ਇੱਥੇ ਉੱਗੀਆਂ ਹੋਈਆਂ। ਇਹ ਬੋਰਡ ਆ ਜਿਹੜਾ, ਇਹ ਅਸੀਂ ਥੋੜਾ ਜਿਹਾ ਜਾਣੀ ਦੀ ਦਿਖਦਾ ਕੀਤਾ, ਇਹ ਤਾਂ ਦਿਖਦਾ ਵੀ ਨਹੀਂ ਸੀਗਾ। ਸੋ ਇੰਨੇ ਮਾੜੇ ਹਾਲਾਤ ਨੇ। ਮਿਊਨਿਸਪਲ ਕਾਰਪੋਰੇਸ਼ਨ ਮੋਗਾ ਤੇ ਜ਼ਿਲ੍ਹਾ ਪ੍ਰਸ਼ਾਸਨ ਮੋਗਾ ਤੇ ਇੱਕ ਵੱਡਾ ਸਵਾਲ ਇੱਥੇ ਖੜਾ ਹੁੰਦਾ ਹੈ ਕਿ ਦੇਸ਼ ਲਈ ਮਾਣ ਦੇ ਪਲ ਪੈਦਾ ਕਰਨ ਵਾਲੀ ਦੇਸ਼ ਦੀ ਧੀ ਹਰਮਨਪ੍ਰੀਤ ਕੌਰ ਅੱਜ ਜੇਕਰ ਉਹ ਵਰਲਡ ਕੱਪ ਜਿੱਤਣ ਤੋਂ ਬਾਅਦ ਆਪਣੇ ਵਾਪਸ ਸ਼ਹਿਰ ਮੋਗਾ ਦੇ ਵਿੱਚ ਆਉਂਦੀ ਹੈ, ਤਾਂ ਇਸ ਜਗ੍ਹਾ ਤੇ ਉਹਦਾ ਸਵਾਗਤ ਕੀਤਾ ਜਾਣਾ ਹੈ। ਇਸ ਜਗ੍ਹਾ ਤੇ ਜਿਹੜਾ ਇਹ ਰਾਹ ਉਹਨਾਂ ਦੇ ਘਰ ਨੂੰ ਜਾਂਦਾ ਹੈ, ਇੱਥੇ ਉਹਨਾਂ ਦਾ ਸਵਾਗਤ ਕੀਤਾ ਜਾਣਾ ਹੈ, ਇੱਥੋਂ ਦੀ ਲੰਘ ਕੇ ਜਾਣਾ ਸਾਰੇ ਹਜੂਮ ਨੇ। ਤੁਸੀਂ ਦੇਖ ਸਕਦੇ ਹੋ ਕਿ ਇਸ ਰਾਹ ਦੇ ਹਾਲਾਤ ਹੈ ਜਿਹੜੇ, ਉਹ ਵੀ ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਕੱਚਾ ਰਾਹ, ਫਰੰਟ ਦੇ ਉੱਤੇ ਤਕਰੀਬਨ ਸੌ ਫੁੱਟ ਤੱਕ ਇਹ ਰਾਹ ਹੈ ਜਿਹੜਾ, ਇਹਦਾ ਬੁਰਾ ਹਾਲ ਹੈ, ਕਿਉਂਕਿ ਇੱਥੇ ਰੋਡ ਬਣਦੀ ਪਈ ਹੈ। ਸੋ ਰੋਡ ਦੀ ਕੰਸਟਰਕਸ਼ਨ ਕਰਕੇ ਜਿਹੜਾ ਰਾਹ ਹੈ ਜਿਹੜਾ ਉਹ ਅਸਤ ਵਿਅਸਤ ਹੋਇਆ ਵਾ, ਤੇ ਰਾਹ ਤਾਂ ਚਲੋ ਕੰਸਟਰਕਸ਼ਨ ਦੀ ਵਜ੍ਹਾ ਕਰਕੇ ਖਰਾਬ ਹੈ, ਪਰ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਹਰਮਨਪ੍ਰੀਤ ਕੌਰ ਰੋਡ, ਕਪਤਾਨ ਭਾਰਤੀ ਮਹਿਲਾ ਕ੍ਰਿਕਟ ਟੀਮ, ਇਹ ਅੱਜ ਤੋਂ ਤਿੰਨ ਚਾਰ ਸਾਲ ਪਹਿਲਾਂ, ਚਾਰ ਕੁ ਸਾਲ ਪਹਿਲਾਂ ਜਿਹੜਾ ਹੈਗਾ ਇਹ ਰੋਡ ਨੂੰ ਇਹ ਨਾਮ ਦਿੱਤਾ ਗਿਆ ਸੀ, ਜਦੋਂ ਹਰਮਨਪ੍ਰੀਤ ਕੌਰ ਭਾਰਤੀ ਕ੍ਰਿਕਟ ਟੀਮ ਦੀ ਕਪਤਾਨ ਬਣੀ ਸੀ।
ਹੈਂ? ਕੋਈ ਨਾ, ਕੋਈ ਨਾ, ਆ ਜਾ, ਇੱਥੇ ਖੜ ਜਾ।
ਤੇ ਉਦੋਂ ਤੋਂ ਲੈ ਕੇ ਇਹ ਬੋਰਡ ਲਗਾਉਣ ਤੋਂ ਬਾਅਦ ਮੇਰੇ ਖਿਆਲ ਮੁਤਾਬਕ ਕਦੇ ਮਿਊਨਿਸਪਲ ਕਾਰਪੋਰੇਸ਼ਨ ਮੋਗਾ ਜਾਂ ਜ਼ਿਲ੍ਹਾ ਪ੍ਰਸ਼ਾਸਨ ਮੋਗਾ ਨੇ ਇਸ ਬੋਰਡ ਦਾ ਜੋ ਹਾਲ ਚਾਲ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ, ਇਸ ਰੋਡ ਦਾ ਵੀ ਹਾਲ ਚਾਲ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ।
ਆ ਲੋ, ਇਹ ਬੋਲਣਾ ਔਰ ਕ੍ਰਿਕਟਰ ਦੱਸਣਾ ਵੀ ਹਾਲਾਤ ਕੀ ਹੈ। ਇਹ ਹਿੰਦੁਸਤਾਨ ਦੀ ਨਹੀਂ, ਵਰਲਡ ਦੀ ਕੁੜੀ ਕੈਪਟਨ ਜਿੱਤ ਕੇ ਆਈ ਹੈ। ਇਹਦੇ ਹਾਲਾਤ ਦੱਸਦੇ ਆ ਕੀ ਹਾਲਾਤ ਆ ਆਉਣ ਵਾਲੇ ਸਮੇਂ ਦੇ ਵਿੱਚ, ਕੱਲ੍ਹ ਨੂੰ ਇਹ ਆਊਗੀ ਇੱਥੇ।
ਸੋ ਸਾਡੇ ਨਾਲ ਪਿੰਡ ਦੁੰਨੇਕੇ ਜ਼ਿਲ੍ਹਾ ਮੋਗਾ ਦੇ, ਜਿੱਥੋਂ ਦੀ ਹਰਮਨਪ੍ਰੀਤ ਕੌਰ ਵਸਨੀਕ ਹੈ, ਇੱਥੋਂ ਦੇ ਕੁਝ ਨੁਮਾਇੰਦੇ ਖੜੇ ਨੇ ਜੋ ਕਿ ਵੱਖ-ਵੱਖ ਖੇਤਰਾਂ ਦੇ ਵਿੱਚ ਬਹੁਤ ਵਧੀਆ ਕੰਮ ਕਰ ਰਹੇ ਨੇ। ਸੋ ਮੈਂ ਸਭ ਤੋਂ ਪਹਿਲਾਂ ਬੇਨਤੀ ਕਰੂੰਗਾ ਡਾਕਟਰ ਭਗਵੰਤ ਸਿੰਘ ਜੀ ਦੁੰਨੇਕੇ। ਹਾਂਜੀ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਦੁੰਨੇਕੇ ਤਕਰੀਬਨ ਛਿਆਲੀ ਸਾਲ ਤੋਂ as a medical practitioner association the practice ਕਰ ਰਿਹਾ ਹਾਂ। ਇਸ ਪਿੰਡ ਦੇ ਵਿੱਚ ਜੋ ਕਿ ਸਾਡੇ ਹਿੰਦੁਸਤਾਨ ਦੀ ਕ੍ਰਿਕਟ ਦੀ ਕ੍ਰਿਕਟ ਦੀ ਕੈਪਟਨ ਹਰਮਨਜੀਤ ਕੌ ਜਿਹੜੇ ਹੈ, ਉਹਨਾਂ ਦੇ ਘਰ ਨੂੰ ਜਿਹੜਾ ਰਸਤਾ ਜਾ ਰਿਹਾ ਹੈ, ਉਹ ਰਸਤੇ ਦੇ ਹਾਲਾਤ ਦੇਖੋ ਕਿੰਨੇ ਝਾੜੀਆਂ ਬੂਟੇ ਹਨ, ਜਿਹੜੇ ਕਿ ਕੱਲ੍ਹ ਨੂੰ ਇਹ ਜਿਹੜੀ ਕੁੜੀ ਨੇ ਅੱਜ ਹਿੰਦੁਸਤਾਨ ਦਾ ਨਹੀਂ ਬਲਕਿ ਆਲ ਵਰਲਡ ਦਾ ਰਿਕਾਰਡ ਤੋੜ ਕੇ ਇੱਕ ਵੱਡੀ ਕਪਤਾਨੀ ਨਾਲ ਜਿੱਤ ਕੇ ਸਾਨੂੰ ਚੰਗੀ ਦਿੱਤੀ ਹੈ। ਅਤੇ ਅਸੀਂ ਇਹ ਚਾਹੁੰਦੇ ਹਾਂ ਕਿ ਕਿ ਜਿਹੜਾ ਮੋਗਾ ਸ਼ਹਿਰ ਦਾ ਜਿਹੜਾ ਹੈਗਾ ਕ ਕਮੇਟੀ ਹੈ ਜਾਂ ਜਾਂ ਹੋਰ ਵੀ ਨਗਰ ਸੁਧਾਰ ਸਭਾ ਹੈ, ਉਹਨਾਂ ਨੂੰ ਚਾਹੀਦਾ ਹੈ ਕਿ ਇਹ ਸੜਕ ਦੀ ਬੁਰੀ ਹਾਲਤ, ਖਸਤਾ ਹਾਲਤ ਨੂੰ ਠੀਕ ਕਰਕੇ ਆਉਣ ਵਾਲੇ ਸਮੇਂ 'ਚ ਜਿਹੜੀ ਕ੍ਰਿਕਟ ਸਾਡੀ ਆ ਰਹੀ ਹੈ ਕਿ ਕਪਤਾਨ, ਉਹਨਾਂ ਨੂੰ ਇੱਕ ਚੰਗੀ ਦਿੱਖ ਦੇ ਸਕੀਏ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦਾ ਚੰਗਾ ਅਸੀਂ ਸਪਤਾ ਕਰ ਸਕੀਏ।
ਅ, ਡਾਕਟਰ ਸਾਹਿਬ, ਇਹ ਤਕਰੀਬਨ ਚਾਰ ਸਾਲ ਹੋ ਗਏ ਇਸ ਰੋਡ ਨੂੰ ਇਹ ਨਾਮ ਦਿੱਤਿਆ ਹੋਇਆ।
ਹਾਂਜੀ।
ਅ, ਹਰਮਨਪ੍ਰੀਤ ਕੌਰ ਦੇ ਨਾਂ ਤੇ ਜਿਹੜਾ ਹੈਗਾ ਇਸ ਰੋਡ ਦਾ ਨਾਮ ਰੱਖਿਆ ਗਿਆ ਸੀਗਾ।
ਹਾਂਜੀ।
ਤੁਸੀਂ ਇਸ ਪਿੰਡ ਦੇ ਵਸਨੀਕ ਹੋ, ਤੁਸੀਂ ਕਦੇ ਵੇਖਿਆ ਉਸ ਤੋਂ ਬਾਅਦ ਕਦੇ ਇੱਥੇ ਸਫਾਈ ਵਗੈਰਾ ਹੁੰਦੀ?
ਨਹੀਂ, ਸਫਾਈ ਨਹੀਂ ਕੁਛ ਉਦੋਂ ਜਿਸ ਤੋਂ ਪਹਿਲਾਂ, ਅੱਜ ਤੋਂ ਚਾਰ ਪੰਜ ਸਾਲ ਪਹਿਲਾਂ ਜਿਹੜਾ ਸਫਾਈ ਹੋ ਗਈ ਹੋ ਗਈ ਉਸ ਤੋਂ ਬਾਅਦ ਨਾਮ ਮਾਤਰ ਹੈ। ਇੱਥੇ ਕਿਸੇ ਵੀ ਮਹਿਕਮੇ ਨੇ ਕੋਈ ਵੀ ਖਿਆਲ ਨਹੀਂ ਦਿੱਤਾ। ਈਵਨ ਦੇਖੋ, ਇੱਥੇ ਕੋਈ ਲਾਈਟ ਦਾ ਪ੍ਰਬੰਧ ਨਹੀਂ ਹੈ। ਇੱਥੇ ਨਾਲ ਦੀ ਇੱਕ ਹਾਈਵੇ ਨਿਕਲ ਰਿਹਾ, ਜੋ ਕਿ ਨਵਾਂ ਮੋਗਾ ਟੂ ਬਠਿੰਡਾ ਨਿਕਲਦਾ ਹੈ, ਉਹ ਨਾਲ ਦੀ ਹੋਣ ਦੇ ਕਰਕੇ ਫੇਰ ਵੀ ਇੱਥੇ ਲਾਈਟਾਂ ਦਾ ਕੋਈ ਪ੍ਰਬੰਧ ਨਹੀਂ ਹੈ। ਕੋਈ ਹਾਦਸਿਆਂ ਨੂੰ ਸੱਦਾ ਦੇ ਰਹੇ ਹਨ। ਅਸੀਂ ਇਹੀ ਚਾਹੁੰਦੇ ਹਨ, ਐਡੀ ਮਹਾਨ ਪਿਆਰੀ ਕੈਪਟਨ ਨਹੀਂ ਕਪਤਾਨ ਹੈ, ਜਿਹੜੀ ਕਿ ਸਾਡੇ ਮੋਗਾ ਸ਼ਹਿਰ ਨੂੰ ਇੱਕ ਮਿਲਿਆ ਹੈ। ਸਾਡਾ ਫਰਜ਼ ਬਣਦਾ ਹੈ ਕਿ ਆਉਣ ਵਾਲੇ ਸਮੇਂ ਵਿੱਚ ਅਸੀਂ ਉਹਨਾਂ ਨੂੰ ਚੰਗੀ ਦਿੱਖ ਦੇ ਸਕੀਏ, ਸਾਡਾ ਆਉਣ ਵਾਲੇ ਵਿੱਚ ਸਮਾਂ ਵਧੀਆ ਲੱਗੇ।
ਅ, ਡਾਕਟਰ ਸਾਹਿਬ, ਕਿਵੇਂ ਮਹਿਸੂਸ ਕਰ ਰਹੇ ਹੋ ਅੱਜ ਜਿਹੜਾ ਹਰਮਨਪ੍ਰੀਤ ਕੌਰ ਨੇ ਵਰਲਡ ਕੱਪ ਜਿੱਤਿਆ ਹੈਗਾ ਹੈ? ਤੇ ਨੰਬਰ ਦੋ ਤੇ ਵੈਸੇ ਉਹ ਇੱਥੋਂ ਦੇ ਪੱਕੇ ਵਸਨੀਕ ਨਹੀਂ, ਮੈਂ ਜਾਣਦਾ, ਪਰ ਫਿਰ ਵੀ ਉਹ ਇਸ ਪਿੰਡ ਦੇ ਵਿੱਚ ਪਿਛਲੇ ਪੰਜ ਛੇ ਸਾਲ ਤੋਂ ਰਹਿ ਰਹੇ ਹੈ, ਕਿਵੇਂ ਮਹਿਸੂਸ ਹੋ ਰਿਹਾ ਤੁਹਾਨੂੰ ਪਿੰਡ ਦਾ?
ਬਹੁਤ ਵੱਡਾ, ਦੇਖੋ ਜੀ, ਸਾਨੂੰ ਤਾਂ ਵੱਡਾ ਮਾਣ ਇਹ ਹੈ। ਦੇਖੋ, ਭਾਵੇਂ ਕੁੜੀ ਹਰਮਨ ਜਿੱਤੀ ਹੈ, ਸਾਡਾ ਸਾਰਾ ਪਿੰਡ ਜਿੱਤਿਆ, ਸਾਰਾ ਮੋਗਾ ਜਿੱਤਿਆ, ਸਾਰਾ ਹਿੰਦੁਸਤਾਨ ਜਿੱਤਿਆ। ਸਾਨੂੰ ਤਾਂ ਇਸ ਨਾਲ ਦੀ ਖੁਸ਼ੀ ਇੰਨੀ ਹੈ ਜਿਹੜੀ ਕਿ ਬਰਦਾਸ਼ਤ ਨਹੀਂ ਹੁੰਦੀ। ਅਸੀਂ ਤਾਂ ਜਾ ਕੇ ਅਸੀਂ ਯਾਰਾਂ ਦੋਸਤਾਂ ਦੇ ਵਿੱਚ ਅੰਗਾ ਸਾਕਾਂ 'ਚ ਬਹਿੰਦੇ, ਜਾ ਕੇ ਲੋਕਾਂ ਨੂੰ ਦੱਸਦੇ ਹਾਂ ਕਿ ਸਾਡੇ ਪਿੰਡ ਦੀ ਇੱਕ ਲੜਕੀ, ਮਾਣ ਮਹਿਸੂਸ ਹੁੰਦਾ ਕਿ ਇੱਕ ਇੰਨੇ ਉੱਚੇ ਅਹੁਦੇ 'ਤੇ ਜਾ ਕੇ ਦੇਸ਼ ਦਾ ਨਾਂ ਰੋਸ਼ਨ ਕੀਤਾ ਜੀ।
ਬਿਲਕੁਲ ਬਿਲਕੁਲ, ਅ, ਹਰਮਨਪ੍ਰੀਤ ਕੌਰ ਨੇ ਤਾਂ ਦੇਸ਼ ਦਾ ਨਾਮ ਉੱਚਾ ਕੀਤਾ ਹੀ ਕੀਤਾ ਹੈ। ਉਹਦੇ ਨਾਲ ਨਾਲ ਪਿਛਲੇ ਦਿਨੀ ਇਸ ਪਿੰਡ ਦੀਆਂ ਗਰੀਬ ਘਰਾਂ ਦੇ ਵਿੱਚੋਂ ਇੱਕ ਲੜਕੀ ਨੇ ਉੱਠ ਕੇ ਆਪਣਾ ਨਾਮ ਬਣਾਇਆ, ਉਹਦਾ ਨਾਮ ਹੈ ਪਰਮ। ਲੜਕੀ ਪਰਮ, ਜਿਹੜੀ ਕਿ ਬਹੁਤ ਵਧੀਆ ਸਿੰਗਰ ਦੇ ਤੌਰ ਤੇ ਅੱਜ ਸਥਾਪਿਤ ਹੋ ਚੁੱਕੀ ਹੈ ਔਰ ਬੰਬੇ ਦੇ ਵਿੱਚ ਉਹਦੇ ਕਈ ਜਿਹੜੇ ਹੈਗੇ ਆ ਸ਼ੋਅ ਲੱਗ ਚੁੱਕੇ ਆ। ਸੋ ਸਾਡੇ ਨਾਲ ਆਕਾਸ਼ ਜੀ ਵੀ ਜੁੜੇ ਹੋਏ ਆ, ਜਿਹੜੇ ਕਿ ਮਿਊਜ਼ਿਕ ਇੰਡਸਟਰੀ ਦੇ ਵਿੱਚ ਬਹੁਤ ਅੱਛਾ ਕੰਮ ਕਰ ਰਹੇ ਆ ਅ, ਪਿਛਲੇ ਲੰਬੇ ਸਮੇਂ ਤੋਂ। ਆਪਾਂ ਉਹਨਾਂ ਨਾਲ ਵੀ ਗੱਲ ਕਰਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਆਕਾਸ਼ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਆਕਾਸ਼ ਜੀ, ਕੀ ਕਹਿਣਾ ਚਾਹੋਗੇ? ਤੁਹਾਡੇ ਪਿੰਡ ਦੀ ਲੜਕੀ ਨੇ ਮਾਣ ਵਾਲੇ ਪਲ ਪੈਦਾ ਕੀਤੇ ਆ ਤੇ ਪਰ ਦੂਸਰੇ ਪਾਸੇ ਜ਼ਿਲ੍ਹਾ ਪ੍ਰਸ਼ਾਸਨ ਜਾਂ ਮਿਊਨਿਸਪਲ ਕਾਰਪੋਰੇਸ਼ਨ ਮੋਗਾ ਵੱਲੋਂ ਉਹਨਾਂ ਦੇ ਨਾਂ ਤੇ ਜਿਹੜਾ ਰੋਡ ਬਣਿਆ ਹੈ, ਉਹਦੀ ਅਣਗਹਿਲੀ ਜਾਂ ਅਣਦੇਖੀ ਕੀਤੀ ਜਾ ਰਹੀ ਹੈ, ਕੀ ਕਹੋਗੇ?
ਬਿਲਕੁਲ ਜੀ, ਕਿਉਂਕਿ ਇਹ ਇਕੱਲਾ ਸਾਡੇ ਦੁੰਨੇ ਕਿਆਂ ਦਾ ਜਾਂ ਮੋਗੇ ਦਾ ਨੀਗਾ ਹੈਗਾ ਮਾਨ ਸਨਮਾਨ, ਪੂਰੇ ਮਤਲਬ ਭਾਰਤੀਆਂ ਲਈ ਇਹ ਬਹੁਤ ਵੱਡੀ ਮਾਨ ਸਨਮਾਨ ਵਾਲੀ ਗੱਲ ਆ, ਕਿਉਂਕਿ ਪੂਰੇ ਹਿੰਦੁਸਤਾਨ ਦਾ ਨਾਮ ਉਹਨੇ ਰੋਸ਼ਨ ਕੀਤਾ।
ਹੂੰ ਹੂੰ ਬਿਲਕੁਲ।
ਤੇ ਸਾਡਾ ਨਗਰਪਾਲਿਕਾ ਜਿਹੜਾ ਇੱਥੋਂ ਦਾ ਹੈਗਾ ਮੋਗੇ ਦਾ, ਉਹਨਾਂ ਦੇ ਤੇ ਧਿਆਨ 'ਚ ਹੀ ਨਹੀਂ ਹੈਗਾ। ਇਹ ਵੀ ਹੁਣ ਆਪਾਂ ਥੋੜ੍ਹਾ ਜਿਹਾ ਇੱਦਾਂ ਉੱਦਾਂ ਕਰਕੇ ਇਹਨੂੰ ਦਿਖਣ ਲਾਇਆ, ਠੀਕ ਹੈ, ਤੇ ਨਹੀਂ ਤਾਂ ਇੱਥੇ ਨਾਮ ਨਿਸ਼ਾਨੀ ਹੈ ਨਹੀਂ।
ਦਿਖਣ ਲਾਇਆ, ਬਿਲਕੁਲ। ਨਹੀਂ ਤਾਂ ਦਿਖਦਾ ਨਹੀਂ। ਪਤਾ ਹੀ ਨਹੀਂ ਲੱਗਦਾ ਵੀ ਇੱਥੇ ਕੋਈ ਹਰਮਨਪ੍ਰੀਤ ਕੌਰ ਦੇ ਨਾਂ ਦੇ ਰੋਡ ਵੀ ਬਣੀ ਹੋਈ ਹੈ।
ਬਿਲਕੁਲ ਜੀ, ਔਰ ਰੋਡ ਵੀ ਇੱਥੋਂ ਪੂਰਾ ਕੱਚਾ। ਕੱਲ੍ਹ ਨੂੰ ਉਹਨੇ ਆਉਣਾ ਪਰਸੋਂ ਮੰਨ ਲਓ ਜਦੋਂ ਜਦੋਂ ਵੀ, ਤਾਂ ਉਹਦੇ ਸਵਾਗਤ ਲਈ ਕੀ ਇੱਥੇ ਕੋਈ ਉੱਦਾਂ ਦਾ ਪ੍ਰਬੰਧ ਨਹੀਂ ਹੈਗਾ, ਹੈ ਨਾ?
ਹੂੰ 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 ਹੂੰ
ਅਤੇ ਇਹ ਸਾਡੇ ਮੋਗਾ ਦੇ ਨਗਰ ਪਾਲਿਕਾ ਲਈ ਬਹੁਤ ਮਾੜੀ ਗੱਲ ਆ।
ਮਾੜੀ ਗੱਲ ਹੈ।
ਉਹ ਕੁੜੀ ਦੇ ਬਾਪ ਤੇ ਬੋਲਦੀ
ਬਿਲਕੁਲ ਜੀ,
ਆਕਾਸ਼ ਜੀ, ਅੱਜ ਜਿਹੜਾ ਹੈਗਾ ਤੁਹਾਡੇ ਨਗਰ ਵੱਲੋਂ ਹਰਮਨਪ੍ਰੀਤ ਕੌਰ ਦੇ ਮਦਰ ਤੇ ਫਾਦਰ ਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜਾ ਗੁਰਪੁਰਬ ਦੇ ਮੌਕੇ ਤੇ ਸਨਮਾਨਿਤ ਕੀਤਾ ਗਿਆ, ਕਿਵੇਂ ਮਹਿਸੂਸ ਕੀਤਾ ਤੁਸੀਂ ਉਸ ਵੇਲੇ?
ਬਿਲਕੁਲ ਜੀ, ਇਹ ਤਾਂ ਵੇਖੋ ਸਾਰਿਆਂ ਲਈ ਮਾਣ ਵਾਲੀ ਗੱਲ ਆ ਅਤੇ ਬਾਕੀ ਸਾਡੇ ਪਿੰਡ ਨੇ ਇਹ ਪਹਿਲ ਕੀਤੀ ਆ, ਉਹਨਾਂ ਦਾ ਮਾਨ ਸਨਮਾਨ ਵਧਾਇਆ ਬਣਦਾ ਜੀ, ਹੈ ਨਾ?
ਹੂੰ ਬਣਦਾ ਬਣਦਾ ਵੀ ਸੀ। ਹਾਂ।
ਅਤੇ ਚਾਹੇ ਉਹ ਪੱਕੇ ਵਸਨੀਕ ਨਹੀਂ ਇੱਥੋਂ ਦੇ ਹੈਗੇ, ਪਰ ਫਿਰ ਵੀ ਚਾਰ ਪੰਜ ਸਾਲਾਂ ਚਾਰ ਪੰਜ ਸਾਲਾਂ ਤੋਂ ਇੱਥੇ ਰਹਿ ਰਹੇ ਨੇ ਅਤੇ ਪੂਰੇ ਮੋਗੇ ਦਾ, ਪੂਰੇ ਹਿੰਦੁਸਤਾਨ ਦਾ ਨਾਮ ਕਰ ਰਹੇ ਨੇ ਰੋਸ਼ਨ ਉਹ।
ਹੂੰ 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 ਬਿਲਕੁਲ।
ਅਤੇ ਸਾਡਾ ਸਾਡੇ ਮਤਲਬ ਖਾਸ ਕਰਕੇ ਮੋਗਾ ਪ੍ਰਸ਼ਾਸਨ ਦਾ ਇਹ ਇੱਧਰ ਧਿਆਨ ਹੋਣਾ ਚਾਹੀਦਾ, ਹੈ ਨਾ?
ਹੂੰ
ਅਸੀਂ ਨਿਗਾਹ ਮਰਵਾਈਏ ਮਾੜੀ, ਹੈ ਨਾ, ਵੀ ਇੱਥੇ ਕੀ।
ਹਾਂ, ਬਿਲਕੁਲ ਬਿਲਕੁਲ। ਆ ਮੈਂ ਕੈਮਰਾਮੈਨ ਨੂੰ ਵੀ ਕਹੂੰਗਾ ਵੀ ਆਪਾਂ ਮਾੜਾ ਜਿਹਾ ਦਿਖਾਈਏ ਕਿ ਇਹ ਜਿਹੜਾ ਹੈਗਾ ਮੇਨ, ਇੱਧਰ ਦੀ ਚੱਲੀਏ ਜੀ, ਪਲੀਜ਼ ਇੱਧਰ ਦੀ ਆਇਓ। ਸੋ ਇਹ ਜਿਹੜਾ ਰੋਡ ਹੈ ਫਿਰੋਜ਼ਪੁਰ ਤੋਂ ਮੋਗੇ ਨੂੰ ਆਉਂਦਾ, ਜਿਹੜਾ ਮੋਗਾ ਵੜਨ ਤੋਂ ਤਕਰੀਬਨ ਇੱਕ ਕਿਲੋਮੀਟਰ ਪਹਿਲਾਂ ਇਹ ਫਿਰੋਜ਼ਪੁਰ ਤੋਂ ਮੋਗਾ ਰੋਡ ਤੇ ਅਸੀਂ ਖੜੇ ਆ। ਸੋ ਇਹ ਉਹ ਰੋਡ ਹੈ ਜਿਹੜੀ ਹਰਮਨਪ੍ਰੀਤ ਕੌਰ ਦੇ ਨਾਂ ਤੇ ਜਿਹਦਾ ਨਾਮ ਰੱਖਿਆ ਗਿਆ ਹੈ, ਔਰ ਇਹ ਉਹ ਜਗ੍ਹਾ ਹੈ ਜਿੱਥੇ ਬੋਰਡ ਲਾਇਆ ਗਿਆ। ਤੁਸੀਂ ਦੇਖ ਸਕਦੇ ਹੋ ਕਿ ਇਹ ਬੋਰਡ ਦੇ ਆਲੇ ਦੁਆਲੇ, ਮੈਂ ਇੱਧਰ ਕੈਮਰਾਮੈਨ ਨੂੰ ਕਹੂੰਗਾ ਕਿ ਆਹ ਝਾੜੀਆਂ ਵੀ ਦਿਖਾ ਦਿਓ ਚੰਗੀ ਤਰ੍ਹਾਂ ਕਿ ਕਿੰਨਾ ਬੁਰਾ ਹਾਲ ਹੈ। ਇਹ ਬੋਰਡ ਹੈ ਜਿਹੜਾ ਅਸੀਂ ਅੱਜ ਆ ਕੇ ਲੱਭਿਆ ਹੈ, ਕਿਉਂਕਿ ਇਸ ਮੈਨੂੰ ਪਤਾ ਜ਼ਰੂਰ ਸੀਗਾ, ਮੇਰੇ ਦਿਮਾਗ 'ਚ ਸੀਗਾ ਕਿ ਵੀ ਇੱਥੇ ਕੋਈ ਬੋਰਡ ਲੱਗਿਆ ਹੋਇਆ, ਕਿਉਂਕਿ ਪਹਿਲਾਂ ਦੇਖਦੇ ਰਹੇ ਹਾਂ। ਤੇ ਤੁਸੀਂ ਇੱਧਰਲੇ ਪਾਸੇ ਵੀ ਦੇਖ ਸਕਦੇ ਹੋ ਕਿ ਕਿੱਡਾ ਬੁਰਾ ਹਾਲ ਹੈ। ਔਰ ਇਹ ਰੋਡ ਦਾ ਰੌਲਾ ਵੀ ਰਿਹਾ ਕਿਉਂਕਿ ਇਹ ਜਿਹੜੀ ਬਠਿੰਡਾ ਟੂ ਮੋਗਾ ਰੋਡ ਬਣ ਰਹੀ ਹੈ, ਉੱਥੇ ਕੰਸਟਰਕਸ਼ਨ ਵਰਕ ਚੱਲ ਰਿਹਾ, ਔਰ ਇਹਦੇ ਤੇ ਜਿਹੜਾ ਅਕਵਾਇਰ ਜ਼ਮੀਨ ਅਕਵਾਇਰ ਕਰਨ ਨੂੰ ਲੈ ਕੇ ਪਿਛਲੇ ਲੰਬੇ ਸਮੇਂ ਤੋਂ ਜਿਹੜਾ ਰੌਲਾ ਰੱਪਾ ਪੈਂਦਾ ਆ ਰਿਹਾ, ਉਸੇ ਦੀ ਵਜ੍ਹਾ ਕਰਕੇ ਜਿਹੜਾ ਇਹ ਰੋਡ ਹੈ ਜਿਹੜੀ ਕਾਫੀ ਹੱਦ ਤੱਕ ਜਿਹੜੀ ਸੌ ਫੁੱਟ ਤੱਕ ਲਗਭਗ ਕੱਚੀ ਵੀ ਹੈ। ਸੋ GDB News ਵੱਲੋਂ ਜਿਹੜਾ ਇਹ ਸਵਾਲ ਇੱਥੇ ਜ਼ਿਲ੍ਹਾ ਪ੍ਰਸ਼ਾਸਨ ਮੋਗਾ ਨੂੰ ਤੇ ਮਿਊਨਿਸਪਲ ਕਾਰਪੋਰੇਸ਼ਨ ਮੋਗਾ ਨੂੰ ਕੀਤਾ ਜਾ ਰਿਹਾ ਹੈ ਕਿ ਕੱਲ੍ਹ ਨੂੰ ਜਦ ਹਰਮਨਪ੍ਰੀਤ ਕੌਰ ਮੋਗੇ ਆਏਗੀ, ਉਹਦਾ ਮਾਨ ਸਨਮਾਨ ਹੋਏਗਾ, ਉਹਦੇ ਸਨਮਾਨ ਦੇ ਵਿੱਚ ਜਿਹੜਾ ਜੇਤੂ ਜਲੂਸ ਕੱਢੇ ਜਾਣਗੇ, ਤਾਂ ਕੀ ਇਹੋ ਜਿਹਾ ਨਜ਼ਾਰਾ ਇੱਥੇ ਦੇਖਣ ਨੂੰ ਮਿਲੂਗਾ?
ਉਹਨਾਂ ਨੂੰ ਵੀ ਬੋਰਡ ਲੱਭਣੀ ਪੈਣੀ ਹੈ ਜੀ,
ਹਾਂ, ਉਹਨਾਂ ਨੂੰ ਵੀ ਬੋਰਡ ਲੱਭਣੇ ਪੈਣੇ ਆ ਮੈਨੂੰ ਲੱਗਦਾ।
ਕਿਉਂਕਿ ਅਕਸਰ ਇੱਥੇ ਕਿਸੇ ਨੂੰ ਪਤਾ ਹੀ ਨਹੀਂ ਲੱਗਦਾ। ਹਰ ਇੱਕ ਜਦੋਂ ਵੀ ਕੋਈ ਆਉਂਦਾ ਵਾ, ਉਹਨੂੰ ਅਕਸਰ ਬੋਰਡ ਲੱਭ ਕੇ ਫੇਰ ਆਉਣਾ ਪੈਂਦਾ ਵਾ।
ਹੂੰ ਹੂੰ ਤਾਂ ਕੀ ਇਸ ਤਰ੍ਹਾਂ ਤਰੀਕੇ ਦੇ ਨਾਲ ਉਹਦਾ ਮਾਨ ਸਨਮਾਨ ਕੀਤਾ ਜਾਊਗਾ? ਸਿਰਫ ਖਾਨਾ ਪੂਰਤੀ ਕੀਤੀ ਜਾਊਗੀ? ਉਹ ਦੇਸ਼ ਦੀ ਧੀ ਜਿਹਨੇ ਦੇਸ਼ ਲਈ ਨਹੀਂ ਬਲਕਿ ਪੰਜਾਬ ਲਈ ਨਹੀਂ, ਮੋਗੇ ਲਈ ਵੀ ਔਰ ਪੂਰੀ ਦੁਨੀਆ ਲਈ ਜਿਹੜੇ ਮਾਣ ਵਾਲੇ ਪਲ ਪੈਦਾ ਕੀਤੇ ਹੈ, ਔਰ ਇੱਕ ਲੜਕੀ ਹੋਣ ਦੇ ਨਾਤੇ ਅ, ਉਹਨੇ ਜਿਹੜਾ ਹੈਗਾ ਖੇਡਾਂ ਦੇ ਵਿੱਚ, ਕ੍ਰਿਕਟ ਦੇ ਵਿੱਚ ਆਪਣਾ ਇੱਕ ਮਕਾਮ ਹਾਸਲ ਕੀਤਾ ਹੈ। ਪਹਿਲੀ ਵਾਰ ਜਿਹੜਾ ਔਰਤਾਂ ਦੀ ਕ੍ਰਿਕਟ ਟੀਮ ਨੇ ਵਰਲਡ ਕੱਪ ਜਿੱਤਿਆ ਹੈ। ਸੋ ਹਰਮਨਪ੍ਰੀਤ ਕੌਰ ਬਿਨਾਂ ਸ਼ੱਕ ਸਾਡੇ ਦੇਸ਼ ਦਾ ਮਾਣ ਹੈ, ਸਾਡੇ ਦੇਸ਼ ਦਾ ਸਨਮਾਨ ਹੈ, ਪਰ ਕੀ ਅਸੀਂ ਉਸ ਨੂੰ ਉਸ ਦਾ ਬਣਦਾ ਮਾਣ ਸਨਮਾਨ ਦੇ ਰਹੇ ਹਾਂ? ਇੱਕ ਬਹੁਤ ਵੱਡਾ ਸਵਾਲ ਹੈ ਜ਼ਿਲ੍ਹਾ ਪ੍ਰਸ਼ਾਸਨ ਤੇ ਮਿਊਨਿਸਪਲ ਕਾਰਪੋਰੇਸ਼ਨ ਮੋਗਾ ਲਈ। ਕੈਮਰਾਮੈਨ ਹਰਭਜਨ ਬੋਨਾ ਦੇ ਨਾਲ GDB News ਵੱਲੋਂ ਮਹਿੰਦਰਪਾਲ ਲੂੰਬਾ।